ਬੀਤੀ 22 ਅਪ੍ਰੈਲ ਨੂੰ ਜਗਰਾਉਂ ਦੀ ਪੁਰਾਣੀ ਦਾਣਾ ਮੰਡੀ ਵਿੱਚ 21 ਸਾਲਾ ਨੌਜਵਾਨ ਦੇ ਕਤਲ ਦੀ ਗੁੱਥੀ ਨੂੰ ਸੁਲਝਾਉਂਦੇ ਹੋਏ ਜਗਰਾਉਂ ਪੁਲਿਸ ਨੇ ਪਿਤਾ ਪੁੱਤਰ ਨੂੰ ਕਾਬੂ ਕੀਤਾ ਹੈ ਤੇ ਕਾਬੂ ਕੀਤੇ ਗਏ ਪੁੱਤਰ ਨੂੰ ਨਾਬਾਲਿਗ ਹੋਣ ਕਰਕੇ ਜਿੱਥੇ ਪੁਲਿਸ ਨੇ ਉਸ ਨੂੰ ਬਾਲ ਸੁਧਾਰ ਕੇਂਦਰ ਭੇਜ ਦਿੱਤਾ, ਉੱਥੇ ਹੀ ਉਸ ਦੇ ਪਿਤਾ ਦਾ ਰਿਮਾਂਡ ਲੈ ਕੇ ਅਗਲੀ ਪੁੱਛਗਿੱਛ ਸ਼ੁਰੂ ਕਰ ਦਿੱਤੀ ਹੈ। ਇਸ ਬਾਰੇ ਪੂਰੀ ਜਾਣਕਾਰੀ ਦਿੰਦੇ ਹੋਏ ਐਸਐਸਪੀ ਜਗਰਾਉਂ ਨਵਨੀਤ ਸਿੰਘ ਬੈਂਸ ਨੇ ਦੱਸਿਆ ਕਿ ਇਸ ਕਤਲ ਦੇ ਪਿੱਛੇ ਕੁਝ ਪੈਸਿਆਂ ਦਾ ਲੈਣ ਦੇਣ ਸੀ ਤੇ ਕਤਲ ਕਰਨ ਤੋਂ ਬਾਅਦ ਦੋਵੇਂ ਬਰਨਾਲਾ ਵੱਲ ਫਰਾਰ ਹੋ ਗਏ ਸਨ ਤੇ ਪੁਲਿਸ ਨੇ ਬੜੀ ਹੀ ਮੁਸਤੈਦੀ ਦੇ ਨਾਲ ਡੀਐਸਪੀ ਜਸਜੋਤ ਸਿੰਘ ਨੇ ਆਪਣੀ ਪੂਰੀ ਟੀਮ ਦੇ ਨਾਲ ਇਸ ਦਾ ਪਿੱਛਾ ਕਰਦੇ ਹੋਏ ਦੋਵਾਂ ਨੂੰ ਬਰਨਾਲਾ ਤੋਂ ਕਾਬੂ ਕਰ ਲਿਆ ਹੈ।
ਕਿ ਸ਼ਮਸ਼ੇਰ ਸਿੰਘ ਨਾਂ ਦੇ ਇੱਕ ਵਿਅਕਤੀ ਦੇ ਉੱਤੇ ਜਾਨਲੇਵਾ ਹਮਲਾ ਕੀਤਾ ਗਿਆ ਤੇ ਸਬਸੀਕੁਐਂਟਲੀ ਉਹਦੀ ਮੌਤ ਹੋ ਗਈ ਹੈ। ਇਸ ਇਨਸੀਡੈਂਟ ਨੂੰ ਮੱਦੇਨਜ਼ਰ ਰੱਖਦੇ ਹੋਏ FIR number 91 ਮਿਤੀ 22/4/2024 ਅੰਡਰ ਸੈਕਸ਼ਨ 302 34 ਥਾਣਾ ਸਿਟੀ ਜਗਰਾਉਂ ਦਰਜ ਕੀਤੀ ਗਈ ਤੇ ਇਸ ਦੀ ਇਨਵੈਸਟੀਗੇਸ਼ਨ ਜਿਹੜੀ ਸੀਗੀ ਉਹਨੂੰ ਸਟਾਰਟ ਕੀਤਾ ਗਿਆ। ਇਨਵੈਸਟੀਗੇਸ਼ਨ ਦੇ ਵਾਸਤੇ ਡੀਐਸਪੀ ਜਗਰਾਉਂ ਦੇ ਅੰਡਰ ਦੀ ਸੁਪਰਵਿਜ਼ਨ ਅੰਡਰ ਟੀਮਾਂ ਬਣਾਈਆਂ ਗਈਆਂ ਤੇ ਡੀਐਸਪੀ ਡੀ ਦੇ ਅੰਡਰ ਸੀਆਈਏ ਦੀਆਂ ਟੀਮਾਂ ਨੇ ਦੋਸ਼ੀਆਂ ਦੀ ਭਾਲ ਕਰਨਾ ਸਟਾਰਟ ਕੀਤਾ। 3-4 ਘੰਟਿਆਂ ਦੇ ਵਿੱਚ ਹੀ ਇਸ ਕੇਸ ਨੂੰ ਟਰੇਸ ਕਰ ਲਿਆ ਗਿਆ ਤੇ ਦੋਸ਼ੀ ਬਲਰਾਮ ਮਿਸ਼ਰਾ ਪੁੱਤਰ ਰਾਮਕਾਂਤ ਮਿਸ਼ਰਾ, ਇਹਨਾਂ ਨੂੰ ਨੋਮੀਨੇਟ ਕੀਤਾ ਗਿਆ ਤੇ ਅਰੈਸਟ ਕੀਤਾ ਗਿਆ। ਦੌਰਾਨੇ ਪੁੱਛਗਿੱਛ ਜੋ ਕਾਰਨ ਪਤਾ ਲੱਗਿਆ ਹੈਗਾ ਕਿ ਮਿਤੀ 21/4 ਨੂੰ ਇਹਨਾਂ ਦੋਹਾਂ ਦੇ ਵਿੱਚ ਪੈਸਿਆਂ ਦੇ ਲੈਣ ਦੇਣ ਕਰਕੇ ਇੱਕ ਝਗੜਾ ਹੋਇਆ ਸੀ। ਉਸ ਟਾਈਮ ਰਾਤ ਨੂੰ ਤਾਂ ਇਹਨਾਂ ਨੂੰ ਲੋਕਾਂ ਨੇ ਛੁਡਾਤਾ ਸੀ, ਪਰ 22/4 ਨੂੰ ਫੇਰ ਇਹ ਝਗੜਾ ਹੋਇਆ, ਜਿਹਦੇ ਵਿੱਚ ਤੈਸ਼ 'ਚ ਆ ਕੇ ਬਲਰਾਮ ਮਿਸ਼ਰਾ ਨੇ ਆਪਣੇ ਹੋਰ ਸਾਥੀਆਂ ਦੇ ਨਾਲ ਸ਼ਮਸ਼ੇਰ ਸਿੰਘ ਦੇ ਉੱਤੇ ਹਮਲਾ ਕੀਤਾ ਤੇ ਉਹਦੀ ਮ੍ਰਿਤੂ ਦਾ ਕਾਰਨ।
ਕਾਰਨ ਕੀ ਸੀਗਾ ਜੀ ਇਹ ਕਤਲ ਕਰਨ ਦਾ?
ਕਾਰਨ ਇਹਨਾਂ ਦਾ ਆਪਸ ਦੇ ਵਿੱਚ ਹੀ ਝਗੜਾ ਸੀ ਜੀ ਪੈਸਿਆਂ ਦੇ ਲਈ।
ਜੀ, ਤੇ ਸਰ ਇਹ ਮਤਲਬ ਜਿਵੇਂ 3-4 ਘੰਟੇ ਤੁਸੀਂ ਦੱਸਦੇ ਟਰੇਸ ਕਰ ਲਿਆ ਤੇ ਅੱਜ ਤੀਸਰੇ ਦਿਨ ਬਾਅਦ ਇਹ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ ਜੀ, ਕਾਰਨ ਮਤਲਬ ਇੰਨੀ ਲੇਟ ਕਿਉਂ?
ਇਹ ਵੀ ਆਪਾਂ ਤਫਤੀਸ਼ ਕਰ ਰਹੇ ਸੀਗੇ ਜੀ, ਐਗਜ਼ੈਕਟ ਸਾਰਾ ਪਤਾ ਕਰ ਰਹੇ ਸੀ।
ਅੱਛਾ ਜੀ। ਨਹੀਂ ਸਰ।
ਮਰਡਰ ਤੋਂ ਬਾਅਦ ਕਿੱਥੇ ਰਿਹਾ ਜੀ ਇਹ?
ਇਹਦੇ ਅਜੇ ਖੁਲਾਸੇ ਬਾਅਦ 'ਚ ਕਰਾਂਗੇ, ਅਜੇ ਇਹ ਤਫਤੀਸ਼ ਦੇ ਵਿੱਚ।
ਸਰ, ਜਿਸ ਤਰ੍ਹਾਂ ਲੋਕਾਂ ਦਾ ਕਹਿਣਾ ਕਿ ਇਹ ਜੂਆ ਖੇਡਦੇ ਸੀ।
ਇਹਦੀ ਅਜੇ ਪੁਸ਼ਟੀ ਨਹੀਂ ਹੋਈ। ਠੀਕ।